ਰਹਾਉ ਤੋਂ ਅਗਲੇ ਬੰਦ 'ਚ ਕਿਰਪਾ ਕਰਦੇ ਨੇ, ਆਪ ਨਾ ਦੇ ਚੁਰੂ ਭਰ ਪਾਣੀ। ਕਹਿੰਦੇ ਆਪ ਤਾਂ ਕਿਸੇ ਨੂੰ ਇੱਕ ਘੁੱਟ ਪਾਣੀ ਨਹੀਂ ਦਿੰਦੇ, ਆਪ ਤਾਂ ਕਿਸੇ ਦੀ ਪਿਆਸ ਨਹੀਂ ਬੁਝਾਉਂਦੇ। ਤਿਹ ਨਿੰਦੇ ਜਿਹ ਗੰਗਾ ਆਨੀ। ਕਹਿੰਦੇ ਨਿੰਦਿਆ ਉਹਨਾਂ ਦੀ ਕਰਦੇ ਜਿਨ੍ਹਾਂ ਨੇ ਗੰਗਾ ਵਰਗੀ ਨਦੀ ਵਗਾ ਦਿੱਤੀ, ਜਿਨ੍ਹਾਂ ਨੇ ਮਿਹਨਤ ਕਰਕੇ ਸੰਸਾਰ ਨੂੰ ਪਾਣੀ ਪਹੁੰਚਾ ਦਿੱਤਾ, ਉਹਨਾਂ ਦੀ ਨਿੰਦਿਆ ਕਰਨ ਬੈਠ ਜਾਂਦੇ ਨੇ। ਊਠਤ ਬੈਠਤ ਕੁਟਲਤਾ ਚਾਲੇ, ਆਪ ਗਏ ਔਰਨ ਹੂੰ ਘਾਲੇ। ਕਹਿੰਦੇ ਇਹ ਉੱਠਦੇ ਬੈਠਦੇ ਪੁੱਠੀ ਹੀ ਸੋਚ ਹਮੇਸ਼ਾ ਸੋਚਦੇ ਨੇ, ਚੰਗੀ ਸੋਚ ਨਹੀਂ ਸੋਚਦੇ। ਕਿਸੇ ਮਨੁੱਖ ਨੂੰ ਕਿਵੇਂ ਬਰਬਾਦ ਕਰਨਾ ਹੈ, ਕਿਵੇਂ ਉਹਨੂੰ ਮਾਰਨਾ ਹੈ, ਕਿਵੇਂ ਉਹਨੂੰ ਭੰਡਣਾ ਹੈ, ਇਹਨਾਂ ਦੇ ਦਿਮਾਗ 'ਚ ਇਹੀ ਕੁਝ ਚੱਲਦਾ ਹੈ। ਊਠਤ ਬੈਠਤ ਕੁਟਲਤਾ ਚਾਲੇ, ਆਪ ਗਏ ਔਰਨ ਨੂੰ ਘਾਲੇ। ਆਪ ਤੇ ਕੁਚੱਜੇ ਪਏ ਹੀ ਸੀ, ਆਪ ਤੇ ਕੁਰਾਹੇ ਪਏ ਸੀ, ਹੋਰਾਂ ਨੂੰ ਵੀ ਕੁਰਾਹੇ ਪਾਉਣ ਦਾ ਉਪਰਾਲਾ ਕਰ ਰਹੇ ਨੇ। ਛਾਡ ਕੁਚਰਚਾ ਆਣ ਨਾ ਜਾਣੇ। ਕਹਿੰਦੇ ਚੰਗੀ ਵਿਚਾਰ ਨੂੰ ਛੱਡ ਕੇ ਇਹ ਭੱਜ ਜਾਂਦੇ ਨੇ। ਫੋਕੀ ਬਹਿਸ ਤੋਂ ਬਿਨਾਂ ਹੋਰ ਇਹਨਾਂ ਦੇ ਕੋਲੇ ਕੁਝ ਨਹੀਂ। ਵੱਡੇ ਤੋਂ ਵੱਡੇ ਮੰਨੇ ਪਰਮੰਨੇ ਵਿਦਵਾਨਾਂ ਦੀ ਗੱਲ ਵੀ ਇਹ ਮੰਨਣ ਲਈ ਤਿਆਰ ਨਹੀਂ। ਛਾਡ ਕੁਚਰਚਾ ਆਣ ਕੋ ਜਾਣੇ, ਬ੍ਰਹਮਾ ਹੂੰ ਕੋ ਕਿਹੋ ਨਾ ਮਾਨੇ। ਕਹਿੰਦੇ ਵੱਡੇ ਵੱਡੇ ਲੋਕਾਂ ਨੂੰ ਵੀ ਇਹ ਮੰਨਣ ਤੋਂ ਇਨਕਾਰੀ ਹੋ ਜਾਂਦੇ ਨੇ, ਵਿਦਵਾਨਾਂ ਦੀ ਵੀ ਇਹ ਮੰਨਦੇ ਨਹੀਂ, ਕਿਉਂਕਿ ਇਹ ਕੁਚਰਚਾ ਤੇ ਕੋਝੀ ਬਹਿਸ ਦੇ ਹੀ ਧਾਰਨੀ ਨੇ, ਪੱਲੇ ਕੁਝ ਨਹੀਂ। ਸੱਚ ਸਾਹਮਣੇ ਆ ਜੇ ਤੇ ਭੱਜ ਜਾਂਦੇ ਨੇ। ਆਪ ਗਏ ਔਰਨ ਹੂੰ ਖੋਵੇ। ਕਹਿੰਦੇ ਆਪ ਤਾਂ ਇਹ ਕੁਰਾਹੇ ਪਏ ਹੀ ਸੀ, ਹੋਰਾਂ ਨੂੰ ਵੀ ਪਾ ਰਹੇ ਨੇ। ਆਗ ਲਗਾਏ ਮੰਦਰ ਮੈਂ ਸੋਵੈ। ਕਹਿੰਦੇ ਇਦਾਂ ਦੀ ਹਾਲਤ ਹੈ ਜਦੋਂ ਅੱਗ ਲਾ ਕੇ ਨਾ ਘਰ ਨੂੰ, ਤੇ ਉਹਦੇ ਵਿੱਚ ਅਰਮਾਨ ਨਾਲ ਸੁੱਤੇ ਪਏ ਨੇ। ਜ਼ਿੰਦਗੀ ਬਰਬਾਦ ਹੋ ਰਹੀ ਹੈ, ਜ਼ਿੰਦਗੀ ਸੱਖਣੀ ਹੈ ਗੁਣਾਂ ਤੋਂ, ਪਰ ਉਸ ਸੱਖਣੀ ਜ਼ਿੰਦਗੀ ਨੂੰ ਹੀ ਆਪਣੇ ਆਪ ਵਿੱਚ ਮਾਲੋ ਮਾਲ ਸਮਝ ਕੇ ਬੈਠੇ ਨੇ। ਆਪਣਾ ਵੀ ਬੇੜਾ ਗਰਕ ਕਰਦੇ ਨੇ ਤੇ ਚੰਗਿਆਂ ਦਾ ਵੀ ਕਰ ਜਾਂਦੇ ਨੇ। ਜਿਵੇਂ ਕੋਈ ਗਲਤ ਇਨਸਾਨ ਗੱਡੀ ਚਲਾਉਂਦਾ ਹੋਇਆ ਆਪ ਤੇ ਮਰਦਾ ਹੀ ਮਰਦਾ, ਤੇ ਅੱਗੇ ਆਉਂਦੇ ਸਹੀ ਰਸਤੇ ਤੇ ਆਉਣ ਵਾਲੇ ਸਹੀ ਮਨੁੱਖ ਨੂੰ ਵੀ ਲੈ ਕੇ ਬੈਠ ਜਾਂਦਾ ਹੈ। ਇਦਾਂ ਹੀ ਇਹਨਾਂ ਲੋਕਾਂ ਦੀ ਹਾਲਤ ਹੈ। ਆਪ ਗਏ ਔਰਨ ਹੂੰ ਖੋਵੇ, ਆਗ ਲਗਾਏ ਮੰਦਰ ਮੈਂ ਸੋਵੈ, ਅਵਰਨ ਹਸਤ ਆਪ ਹੈ ਕਾਨੇ। ਕਹਿੰਦੇ ਦੂਜਿਆਂ ਤੇ ਹੱਸਦੇ ਨੇ, ਚੰਗੇ ਮਨੁੱਖਾਂ ਨੂੰ ਬੁਰਾ ਕਹਿਣ ਲੱਗ ਜਾਂਦੇ ਨੇ। ਆਪ ਹੈ ਕਾਣੇ, ਆਪ ਕਾਣੇ, ਇੱਕ ਅੱਖ ਹੀ ਨਹੀਂ ਹੈਗੀ, ਸੋਚ ਵਾਲੀ ਅੱਖ। ਹਿੰਦੂ ਅੰਨ੍ਹਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਹਿੰਦੂ ਪੂਜੈ ਦਿਉਹਰਾ ਮੁਸਲਮਾਨ ਮਸੀਤ, ਨਾਮੇ ਸੋਈ ਸੇਵਿਆ ਜੇ ਦਿਉਹਰਾ ਨਾ ਮਸੀਤ। ਗਿਆਨੀ ਤਾਂ ਸਿਆਣਾ ਸੀ ਜਿਹੜਾ ਨਾ ਦਿਉਹਰੇ 'ਚ ਤੇ ਨਾ ਮਸੀਤ 'ਚ ਪੈਂਦਾ ਸੀ। ਗਿਆਨਵਾਨ ਸਮਝਦਾਰ। ਪੜ੍ਹੀ ਜਾਂਦੇ ਆ ਪਰ ਅਸਰ ਨਹੀਂ ਹੋ ਰਿਹਾ। ਅੱਗ ਲੱਗੀ ਹੋਈ ਹੈ ਘਰ ਨੂੰ ਤੇ ਸੁੱਤੇ ਪਏ ਆ।
ਅਵਰਨ ਹਸਤ ਆਪ ਹੈ ਕਾਨੇ, ਕਹਿੰਦੇ ਦੂਜਿਆਂ ਤੇ ਹੱਸੀ ਜਾਂਦੇ ਆ, ਵੇਖੋ ਜੀ ਉਹ ਆਹ ਕਰਮ ਕਾਂਡ ਕਰਦਾ, ਉਹ ਆਹ ਕਰਮ ਕਾਂਡ ਕਰਦਾ, ਉਹ ਤੇਤੀ ਕਰੋੜ ਨੂੰ ਮੰਨੀ ਜਾਂਦੇ ਆ। ਆਪ ਆਪ ਅਸੀਂ ਸਾਧ ਲਾਣੇ ਪਤਾ ਨਹੀਂ ਛੱਤੀ ਹਜ਼ਾਰ ਬਣਾ ਲਏ ਪੰਜਾਬ 'ਚ, ਅੱਡੋ ਅੱਡ ਡੇਰੇ, ਅੱਡੋ ਅੱਡ ਉਹਨਾਂ ਦੀ ਵਰਦੀ, ਅੱਡੋ ਅੱਡ ਭੇਡ ਚਾਲ। ਹੁਣ ਤੇ ਚੁਪਹਿਰਿਆਂ ਦੇ ਨਾਂ ਤੇ ਬੜਾ ਕੁਝ ਹੋਣ ਲੱਗ ਗਿਆ। ਦੂਜਿਆਂ ਦੇ ਹੱਸਣ ਦੀ ਥਾਂ ਤੇ ਪਹਿਲਾਂ ਆਪਣੇ ਆਪ ਨੂੰ ਸਵਾਰੀਏ, ਆਪਣੇ ਆਪ ਨੂੰ ਭਲਾ ਕਰੀਏ। ਅਵਰਨ ਹਸਤ ਆਪ ਹੈ ਕਾਨੇ, ਤਿਨ ਕੋ ਦੇਖ ਕਬੀਰ ਲਜਾਨੇ। ਕਹਿੰਦੇ ਇਹੋ ਜਿਹੇ ਨੂੰ ਦੇਖ ਕੇ ਤੇ ਮੈਨੂੰ ਲੱਜਾ ਆਉਂਦੀ ਏ, ਸ਼ਰਮ ਆਉਂਦੀ ਏ ਕਿ ਆਪਦੇ ਪੱਲੇ ਕੱਖ ਨਹੀਂ ਤੇ ਦੂਜਿਆਂ ਨੂੰ ਇਹ ਭੰਡੀ ਜਾਂਦੇ ਨੇ। ਸੋ ਲੋੜ ਹੈ ਬਾਣੀ ਬਾਣੇ ਦੇ ਧਾਰਨੀ ਹੋਣ ਦੀ, ਕਿਰਤ ਕਰਨ ਦੀ, ਗਿਆਨ ਇਕੱਠਾ ਕਰਨ ਦੀ। ਜੇ ਗਿਆਨ ਨੂੰ ਮੱਥਾ ਟੇਕਦੇ ਆ, ਉਸ ਗਿਆਨ ਤੋਂ ਲੈ ਕੇ ਅਕਲ ਆਪਣੇ ਮਨ ਦੇ ਵਿੱਚ ਪਾਉਣੀ ਹੈ, ਇਸ ਮੱਤ ਦੇ ਵਿੱਚ ਪਾਉਣੀ ਹੈ, ਤਾਂ ਸਿੱਖ ਅਖਵਾ ਸਕਦੇ ਆ। ਬਾਹਰੋਂ ਚੋਲੇ ਪਾ ਕੇ, ਬਾਹਰੋਂ ਵੱਡੀਆਂ ਵੱਡੀਆਂ ਕਿਰਪਾਨਾਂ ਪਾ ਕੇ ਇੱਦਾਂ ਧਰਮ ਨਹੀਂ ਕਮਾਇਆ ਜਾਂਦਾ। ਧਰਮ ਗੁਣਾਂ ਨੂੰ ਕਿਹਾ ਗਿਆ ਹੈ ਤੇ ਗੁਣਾਂ ਦੇ ਧਾਰਨੀ ਹੋਣਾ ਹੈ, ਤੇ ਜਿਹੜਾ ਗੁਣਾਂ ਦਾ ਧਾਰਨੀ ਹੋ ਗਿਆ ਉਹ ਧਰਮੀ ਹੈ। ਔਗਣਾਂ ਵਾਲੇ ਨੂੰ ਗੁਰੂ ਨੇ ਤਾਂ ਧਰਮੀ ਨਹੀਂ ਕਿਹਾ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ। ਕਬੀਰ ਸਾਹਿਬ ਦੇ ਇਸ ਸ਼ਬਦ ਦੇ ਸ਼ਲੋਕ ਆਪਾਂ ਦੋ ਹਿੱਸਿਆਂ 'ਚ ਵੰਡੇ ਹਨ। ਸੋ ਆਪ ਸੰਗਤਾਂ ਨੇ ਸਰਵਣ ਜ਼ਰੂਰ ਕਰਨੇ ਜੀ। ਧੰਨਵਾਦ। ਚੜ੍ਹਦੀ ਕਲਾ ਵਿੱਚ ਰਹੋ। ਗੁਰੂ ਪਾਤਸ਼ਾਹ ਜੀ ਸਭ ਖੁਸ਼ੀਆਂ ਤੁਹਾਡੀ ਝੋਲੀ ਵਿੱਚ ਪਾਉਣ।